ਅੱਜ ਨਹੀਂ ਤੇ ਕੱਲ੍ਹ ਟੁੱਟ ਜਾਣਾ, ਹੈ ਨੀ ਰੂਪ ਤੇਰੇ ਦਾ ਤਾਰਾ। ਹੁਸਨ ਦੀ ਦੌਲਤ ਸਦਾ ਨਹੀਂ ਰਹਿਣੀ, ਤੇ ਨਾ ਇਹ ਰੂਪ ਕੁਆਰਾ। ਕੀਤੀ ਜਿੰਦ ਬਰਬਾਦ ਤੂੰ ਮੇਰੀ, ਹੈ ਨੀ ਲਾ ਕੇ ਝੂਠਾ ਲਾਰਾ। ਪਰ ਨਹੀਂ ਲੱਭਣਾ ਤੈਨੂੰ ਸਾਡੇ ਵਰਗਾ, ਭਾਵੇਂ ਫੋਲ ਲਵੀਂ ਜੱਗ ਸਾਰਾ। ਸਾਈਆਂ ਕਿਤੇ ਵਧਾਈਆਂ ਵੇ ਸੱਜਣਾ, ਚੰਗੀਆਂ ਗੱਲਾਂ ਨੀ। ਇੱਥੋਂ ਤੋੜੀਆਂ ਉੱਥੇ ਲਾਈਆਂ ਵੇ ਸੱਜਣਾ, ਚੰਗੀਆਂ ਗੱਲਾਂ ਨੀ। ਵੇ ਕਿਤੇ ਸਾਈਆਂ ਕਿਤੇ ਵਧਾਈਆਂ ਵੇ ਸੱਜਣਾ, ਚੰਗੀਆਂ ਗੱਲਾਂ ਨੀ। ਵੇ ਤੇਰੀਆਂ ਚੰਗੀਆਂ ਗੱਲਾਂ ਨੀ। ਇਸ਼ਕ ਇਬਾਦਤ ਸੋਹਣਿਆ, ਇਹ ਇਸ਼ਕ ਖੁਦਾਈ। ਇਸ਼ਕ ਦੀ ਖਾਤਰ ਆਸ਼ਿਕਾਂ ਜਿੰਦ ਦਾਅ ਤੇ ਲਾਈ। ਤੇਰੇ ਦਿਲੋਂ ਜੋੜੇ ਪਾਈਆਂ ਵੇ ਸੱਜਣਾ, ਚੰਗੀਆਂ ਗੱਲਾਂ ਨੀ। ਕਿਤੇ ਸਾਈਆਂ ਕਿਤੇ ਵਧਾਈਆਂ ਵੇ ਸੱਜਣਾ, ਚੰਗੀਆਂ ਗੱਲਾਂ ਨੀ। ਵੇ ਤੇਰੀਆਂ ਚੰਗੀਆਂ ਗੱਲਾਂ ਨੀ। ਹੁਣ ਜਿਹੜੀ ਜ਼ੁਲਫਾਂ ਸਾਹਵੇਂ ਸੱਜਣਾ ਮੈਂ ਹੰਢਾਉਣਾ, ਜਦ ਧੁੱਪਾਂ ਦੇ ਵਿੱਚ ਭੁੱਜਿਆ ਤੂੰ ਫਿਰ ਪਛਤਾਉਣਾ। ਆਪੇ ਗਲ ਵਿੱਚ ਪਾਉਣਾ ਫਾਹੀਆਂ ਵੇ ਸੱਜਣਾ, ਚੰਗੀਆਂ ਗੱਲਾਂ ਨੀ। ਕਿਤੇ ਸਾਈਆਂ ਕਿਤੇ ਵਧਾਈਆਂ ਵੇ ਸੱਜਣਾ, ਚੰਗੀਆਂ ਗੱਲਾਂ ਨੀ। ਵੇ ਤੇਰੀਆਂ ਚੰਗੀਆਂ ਗੱਲਾਂ ਨੀ। ਨਮੋਲ ਵਾਲਿਆ, ਤੇਰੇ ਲਈ ਮੇਰਾ ਪਿਆਰ ਮਾਮੂਲੀ। ਉਸ ਮਨਸੂਰ ਦੇ ਕੋਲੋਂ ਜਿਹੜਾ ਚੜ੍ਹਿਆ ਸੂਲੀ। ਕਾਲੇ ਕਿਉਂ ਕਰੇ ਚਤਰਾਈਆਂ, ਕਾਲੇ ਕਿਉਂ ਕਰੇ ਚਤਰਾਈਆਂ ਵੇ ਸੱਜਣਾ, ਚੰਗੀਆਂ ਗੱਲਾਂ ਨੀ। ਕਿਤੇ ਸਾਈਆਂ ਕਿਤੇ ਵਧਾਈਆਂ ਵੇ ਸੱਜਣਾ, ਚੰਗੀਆਂ ਗੱਲਾਂ ਨੀ। ਵੇ ਤੇਰੀਆਂ ਚੰਗੀਆਂ ਗੱਲਾਂ ਨੀ।